ਅਬੋਹਰ ਵਾਲਿਆਂ ਨੂੰ ਤਾਂ ਬਾਹਲਾ ਵੱਡਾ ਦੁੱਖ ਹੈ।
ਬਿਲਕੁਲ ਸਹੀ ਗੱਲ ਆ ਪਵਨ ਤੇਰੀ।
ਜਦੋਂ ਹੁਣ ਆਪਾਂ ਝੋਨਾ ਇੰਨਾ ਮਿਹਨਤ ਨਾਲ ਹਨਾ ਪਾਲਦੇ ਆਂ, ਹੁਣ ਵੱਢਦੇ ਪਏ ਆਂ ਤੇ 70-80 ਕਿਲੋਮੀਟਰ ਤੱਕ ਜਿਹੜਾ ਕਿ ਦੂਰ ਲਿਜਾਣਾ ਪੈਂਦਾ, ਕਿਉਂਕਿ ਆਪਣੇ ਅਬੋਹਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਲੁੱਟ ਹੋ ਰਹੀ ਹੈ। ਉਹ
ਤੇ ਦੋਸਤੋ ਅਬੋਹਰ ਦੇ ਵਿੱਚ 15-15 ਕਿਲੋ ਕਾਟ ਸੁੱਕੇ ਝੋਨੇ ਦੀ, ਤੇ ਜੇ ਆਪਾਂ ਪੱਖਾ ਲਵਾ ਕੇ ਦਿੰਨੇ ਆ ਤਾਂ ਫਿਰ ਵੀ ਬਹੁਤ ਜ਼ਿਆਦਾ ਕਾਟ ਲੈ ਰਹੇ ਆ। ਮਤਲਬ ਕਿ ਪੱਖਾ ਲਵਾਉਣ ਤੋਂ ਬਾਅਦ ਵੀ ਪਵਨ 5 ਕਿਲੋ ਕਾਟ ਝੋਨੇ ਦੀ। ਤੇ ਸਾਨੂੰ ਦੋਸਤੋ ਫਾਜ਼ਿਲਕਾ, ਘੁਬਾਏ, ਜਲਾਲਾਬਾਦ 70-80 ਕਿਲੋਮੀਟਰ ਦੂਰ ਲੈ ਕੇ ਜਾਣਾ ਪੈਂਦਾ ਤੇ ਬਹੁਤ ਬੁਰਾ ਹਾਲ ਹੋਇਆ ਪਿਆ।
ਹਾਂਜੀ,
ਤੇ
ਤੇ ਨਾਲੇ ਫਿਰ ਇੰਨੀ ਦੂਰ ਜਾਣਾ ਹੁੰਦਾ ਤੇ ਆਪਾਂ ਇਹ ਵੀ ਸੋਚਦੇ ਆ ਵੀ ਚੱਲ ਟਰੈਕਟਰ ਪਿੱਛੇ ਦੋ ਟਰਾਲੀਆਂ ਤਾਂ ਪਾ ਕੇ ਲਿਜਾਗੇ, ਵੀ ਇੰਨੀ ਦੂਰ ਲਿਜਾਣੀਆਂ
ਦੋ ਲੈ ਜੀ ਟਰਾਲੇ ਲੈ ਜਾਂਦੇ ਆ, ਪਰ ਦੋਸਤੋ ਮਤਲਬ ਕਿ ਇੰਨੀ ਦੂਰ ਕਿਲੋਮੀਟਰ ਜਾਣ ਦਾ 6 ਘੰਟੇ ਲੱਗਦੇ ਆ ਤੇ ਬਹੁਤ ਵੱਡਾ ਤਾਮਝਾਮ ਚਾਹੀਦਾ ਤੇ ਬੜਾ ਵੱਡਾ ਰਿਸਕ ਸੜਕ ਦੇ ਉੱਪਰ ਲੈ ਕੇ ਜਾਣਾ।
ਰਿਸਕ ਕਿੱਡਾ ਹੁੰਦਾ।
ਤੇ ਦੋਸਤੋ ਅੱਜ ਪਹਿਲੀ ਵਾਰੀ ਆਪਣੇ ਮਹਿੰਦਰਾ ਕੰਪਨੀ ਦੀ ਜਿਹੜੀ ਮਸ਼ੀਨ ਆ ਆਪਣੇ ਖੇਤ ਦੇ ਵਿੱਚ ਲੱਗੀ ਆ ਤੇ ਮਿੰਨੀ ਮਸ਼ੀਨ ਲੱਗੀ ਆ।
ਮਿੰਨੀ ਮਸ਼ੀਨ ਲੱਗੀ ਆ।
ਤੇ ਇਹਦਾ ਪਵਨ ਮੈਂ ਇੱਕ ਹਿਸਾਬ ਲਾਇਆ ਵੀ ਨੁਕਸਾਨ ਨਹੀਂ ਕਰਦੀ, ਨਹੀਂ ਤਾਂ ਨਾ ਮਸ਼ੀਨਾਂ ਛੱਟਾ ਹੀ ਦੇਈ ਜਾਂਦੀਆਂ ਹੁੰਦੀਆਂ ਥੱਲੇ, ਨੁਕਸਾਨ ਨਹੀਂ ਕਰ ਰਹੀ।
ਹਾਂਜੀ,
ਤੇ ਮਹਿੰਦਰਾ ਦੀ ਮਸ਼ੀਨ ਆ ਤੇ ਪੂਰੀ ਘੈਂਟ ਗੱਲਬਾਤ ਆ।
ਜਦੋਂ ਕਿਸਾਨਾਂ ਦੀਆਂ ਟਰਾਲੀਆਂ ਦੇ ਵਿੱਚ ਏਦਾਂ ਦਾਣੇ ਪੈਂਦੇ ਆ ਨਾ, ਤਾਂ ਬਹੁਤ ਦਿਲ ਨੂੰ ਕੁਛ ਸਕੂਨ ਮਿਲਦਾ ਹੈਗਾ। ਜਿਵੇਂ ਆਪਾਂ ਕਣਕ ਵੱਢਦੇ ਆ, ਝੋਨਾ ਵੱਢਦੇ ਆ, ਕਿਉਂਕਿ ਇਹਨਾਂ ਫਸਲਾਂ ਤੇ ਹੀ ਆਪਾਂ ਨੂੰ ਆਸਾਂ ਉਮੀਦਾਂ ਹੁੰਦੀਆਂ ਨੇ। ਬਹੁਤ ਕੰਮ ਕਰਨੇ ਹੁੰਦੇ ਆ, ਕਈਆਂ ਨੇ ਕੁੜੀਆਂ ਦੇ ਵਿਆਹ ਕਰਨੇ ਹੁੰਦੇ ਆ, ਘਰ ਦਾ ਸਰਕਲ ਚਲਾਉਣਾ ਹੁੰਦਾ, ਕਰਜ਼ੇ ਲਾਹੁਣੇ ਹੁੰਦੇ ਆ, ਕਿੰਨੇ ਕੰਮ ਹੁੰਦੇ ਆ, ਸਾਰੇ ਖੇਤੀਬਾੜੀ ਤੇ ਨਿਰਭਰ ਹੁੰਦੇ ਆ ਕਿਸਾਨਾਂ ਦੇ ਤਾਂ। ਤੇ ਜਦੋਂ ਫਸਲ ਵਧੀਆ ਨਿਕਲ ਆਵੇ ਤਾਂ ਬਹੁਤ ਵਧੀਆ ਲੱਗਦਾ ਹੈਗਾ। ਬਾਈ ਪਾਲਾ ਵੇਖੀ ਬੈਠਾ, ਦਿਖਦਾ ਹੀ ਨਹੀਂ ਪਿਆ।
ਤੇ ਪਵਨ ਜੈਸ਼ ਵੀ ਖੇਤ ਆ ਕੇ ਬਹੁਤ ਖੁਸ਼ ਹੋ ਜਾਂਦਾ ਨਾ।
ਜੈਸ਼ ਦੀ ਪੂਰੀ ਮਸਤੀ ਚੜ੍ਹਦੀ ਆ ਇੱਥੇ, ਆਪੇ ਹੀ ਉੱਥੇ ਲਟਿਆ ਤੇ ਰੇਤੇ ਦੇ ਵਿੱਚ ਬੁੱਕ ਭਰ ਭਰ ਕੇ ਆਪਦੇ ਦੇ ਉੱਤੇ ਪਾਏ ਨੇ।
ਬੋਟੀਆਂ ਤੋੜਦੇ ਪਏ ਦੋਸਤੋ ਅਬੋਹਰ ਮੰਡੀ ਦੇ ਵਿੱਚ ਬੋਟੀਆਂ, ਮੈਂ ਨਾਮ ਤਾਂ ਨਹੀਂ ਲੈਣਾ ਚਾਹੁੰਦਾ, ਬਹੁਤ ਵੱਡੀਆਂ ਬੋਟੀਆਂ ਮਤਲਬ ਕਿ ਗਿਰਜਾਂ ਬੈਠੀਆਂ ਬੋਟੀਆਂ ਤੋੜ ਰਹੇ ਆ ਜ਼ਿਮੀਂਦਾਰਾਂ ਦੀਆਂ।
ਸਹੀ ਆ।
ਤੇ ਅਸੀਂ 70-70 80-80 ਕਿਲੋਮੀਟਰ ਦੂਰ ਝੋਨਾ ਲੈ ਕੇ ਜਾਂਦੇ ਆ।
ਕਰ ਲਾ ਕਰ ਲਾ। ਆਪਾਂ ਨੂੰ ਤਾਂ 4-5 ਸਾਲ ਹੋਏ ਆ, ਤੇ ਜਿੰਨੇ 5 ਸਾਲ ਹੋਏ ਆ ਝੋਨਾ ਲਾਉਂਦਿਆਂ ਨੂੰ, ਤੇ ਆਪਾਂ ਤਾਂ ਉਦਣ ਦੇ ਉੱਥੇ ਹੀ ਲੈ ਕੇ ਜਾਂਦੇ ਆ ਫਾਜ਼ਿਲਕਾ ਹੀ।
ਸਹੀ ਆ।
ਤੇ ਇੰਨੀ ਜਦੋਂ ਕਾਟ ਲੱਗਦੀ ਆ ਤੇ ਉਹ ਕਹਿੰਦੇ ਹੁੰਦੇ ਆ ਵੀ ਫਸਲ ਹੁਣ ਸਿੱਟਣ ਥੋੜੀ ਜਾਣੀ, ਅਕਸਰ ਵੇਚਣੀ ਤਾਂ ਹੈਗੀ ਆ। ਕਿਉਂ? ਲਓ ਜੀ, ਬਗਲੇ ਵੀ ਨਾਲ ਹੀ ਨੱਚਦੇ ਫਿਰਦੇ ਆ। ਬਸ ਦੋ ਗੇੜੇ ਰਹਿ ਗਏ।
ਉੱਤੇ ਆ ਚੜ੍ਹ ਟਰਾਲੀ ਤੇ।
ਲਓ ਜੀ, ਅੱਜ ਵੱਢ ਲਿਆ ਇੰਨਾ ਝੋਨਾ।